ਪੰਜ pani news channel ਦੇ ਨਾਲ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਿੱਡਾ ਦੇ ਵਿੱਚ, ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਤੇ ਬਟਵਾਰੇ ਦਾ ਦਰਦ ਬਹੁਤ ਸਾਰੇ ਜਿਹੜੇ ਬਜ਼ੁਰਗਾਂ ਨੇ ਹੰਢਾਇਆ ਹੈ ਤੇ ਬੜੇ ਲੋਕਾਂ ਨੇ ਇਹ ਜੀ ਵੱਢਾ ਟੁੱਕੀ ਜੋ ਕੁਛ ਉੱਥੇ ਹੋਇਆ ਹੈ, ਉਹ ਅੱਖੀਂ ਵੇਖਿਆ ਹੈ। ਤੇ ਅੱਜ ਆਪਾਂ ਮਿੱਡਾ ਦੇ ਵਿੱਚ ਪਹੁੰਚੇ ਹਾਂ। ਇੱਥੇ ਬਾਪੂ ਜੀ ਸਰਦਾਰ ਸੇਵਾ ਸਿੰਘ ਜੀ ਹੈ, ਜਿਨ੍ਹਾਂ ਦਾ ਪਹਿਲਾ ਨਾਮ ਸੇਵਾ ਸਿੰਘ ਸੀ ਤੇ ਬਾਅਦ ਚ ਇਹਨਾਂ ਨੇ ਆਪਣਾ ਨਾਮ ਬਦਲ ਕੇ ਸੁਰਿੰਦਰ ਸਿੰਘ ਰੱਖ ਲਿਆ। ਇਹਨਾਂ ਦੀ ਉਮਰ ਉਦੋਂ ਤਕਰੀਬਨ ਸੱਤ ਕੁ ਸਾਲ ਦੀ ਸੀ ਤੇ ਸਾਰਾ ਕੁਝ ਜਿਹੜਾ ਇਹਨਾਂ ਨੇ ਅੱਖੀਂ ਵੇਖਿਆ ਹੈ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਟਵਾਰੇ ਦਾ ਦਰਦ ਜਿਹੜਾ ਤੁਸੀਂ ਕਿਵੇਂ ਹੰਢਾਇਆ। ਬਾਪੂ ਜੀ, ਤੁਹਾਡਾ ਪਹਿਲਾਂ ਤਾਂ ਆਪਣਾ ਸਹੀ ਨਾਂ ਦੱਸੋ, ਅੱਜ ਨਾਂ ਕੀ ਹੈ?
ਮੇਰਾ ਪਹਿਲਾ ਜਿਹੜਾ ਪਿੰਡ ਬੱਦੋਕੇ ਸੀ ਨਾ,
ਬੱਦੋਕੇ ਪਾਕਿਸਤਾਨ ਸੀ?
ਪਾਕਿਸਤਾਨ 'ਚ।
ਹਾਂ।
ਇਹ ਕੀ ਪਾਲਿਸੀ ਕੀ ਨਹੀਂ ਸਰਕਾਰ ਦੀ, ਉਹ ਸਾਡੇ ਸਮਝ ਤੋਂ ਬਾਹਰ ਹੈ।
ਅੱਛਾ।
ਇਹਦਾ ਇਹ ਆ, ਜਦੋਂ ਪਾਰਟੀਸ਼ਨ ਹੋਈ ਹੈ ਨਾ,
ਹੂੰ।
ਸਾਨੂੰ ਪਹਿਲਾਂ ਤਾਂ ਉਮੀਦ ਨਹੀਂ ਪਈ ਅਸੀਂ ਆਪਦਾ ਪਿੰਡ ਛੱਡਾਂਗੇ।
ਅੱਛਾ।
ਫਿਰ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਪਿੰਡ ਛੱਡਣ ਦਾ ਇਹ ਵੇਖਿਆ ਵੀ ਜਦੋਂ ਵੱਢਾ ਟੁੱਕੀ ਹੋਈ ਆ ਜਾਂ ਚਾਰ ਚੁਫੇਰੇ ਵੇਖਿਆ ਨੁਕਸਾਨ ਹੋ ਰਿਹਾ।
ਹੂੰ। ਹਾਂ।
ਫਿਰ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਪਤਾ ਲੱਗਿਆ ਵੀ ਅਸੀਂ ਸਾਨੂੰ ਇਹ ਪਿੰਡ ਛੱਡਣਾ ਹੀ ਪੈਣਾ ਹੈ।
ਅੱਛਾ।
ਮਜਬੂਰਨ ਅਸੀਂ ਉੱਥੋਂ ਅਸੀਂ ਇਹ ਪਿ- ਪਿੰਡ ਜਿਹੜਾ ਬੱਦੋਕੇ ਛੱਡੇ ਨੇ।
ਹੂੰ।
ਤੇ ਨਹੀਂ ਤਾਂ ਸਾਨੂੰ ਕੋਈ ਉਮੀਦ ਨਹੀਂ ਸੀ ਅਸੀਂ ਆਪਦਾ ਪਿੰਡ ਛੱਡਾਂਗੇ, ਅਸੀਂ ਆਪਦਾ ਘਰ ਛੱਡਾਂਗੇ।
ਅੱਛਾ। ਅੱਛਾ, ਤੇ ਜਿਹੜੀ ਉੱਥੇ ਇੰਨੀ ਵੱਢਾ ਟੁੱਕੀ ਹੋਈ ਹੈ, ਉਹ ਤੁਹਾਨੂੰ ਯਾਦ ਆ, ਅੱਖੀਂ ਵੇਖੀ ਹੈ?
ਵੱਢਾ ਟੁੱਕੀ ਜਿਹੜੀ ਆ, ਕਈਆਂ ਥਾਵਾਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੇਖਿਆ।
ਹੂੰ।
ਐਵੇਂ ਫੜ ਫੜ ਮਾਰੀ ਜਾਣੇ।
ਅੱਛਾ।
ਮੁਸਲਮਾਨਾਂ ਨੇ ਸਿੱਖਾਂ ਨੂੰ ਮਾਰਤਾ, ਸਿੱਖਾਂ ਨੇ ਮੁਸਲਮਾਨਾਂ ਨੂੰ ਮਾਰ ਦਿੱਤਾ।
ਅੱਛਾ।
ਤੇ ਉਹ ਅਸੀਂ ਵੇਖਦੇ ਰਹੇ ਆ, ਇਹ ਬਿਨਾਂ ਵਜ੍ਹਾ ਬਗੈਰ ਮਤਲਬ ਦੇ ਫੜ ਫੜ ਕੇ ਮਾਰ ਦੇਣਾ ਇੱਕ ਦੂਜੇ ਨੂੰ।
ਹੂੰ।
ਸਿੱਖਾਂ ਨੇ ਮੁਸਲਮਾਨ ਉਹ ਆਖ ਦਿੱਤਾ, ਉਹਨਾਂ ਨੂੰ ਮਾਰ ਦਿੱਤਾ। ਮੁਸਲਮਾਨਾਂ ਨੇ ਆਖਿਆ ਇਹ ਇਹਨਾਂ ਨੂੰ ਅਸੀਂ ਸਿੱਖਾਂ ਨੂੰ ਮਾਰ ਦਿੱਤਾ।
ਹੂੰ।
ਆਪਸ ਵਿੱਚ ਮਾਰ ਮਰਾਈ ਇਸ ਤਰ੍ਹਾਂ ਹੋ ਗਏ, ਲਗਾਤਾਰ ਇੱਕ ਦੂਜੇ ਦੇ ਵੱਢ ਫੱਟ ਹੁੰਦੀ ਰਹੀ।
ਤੇ ਬਾਪੂ ਜੀ, ਤੁਸੀਂ ਫਿਰ ਸੇਫ ਕਿਵੇਂ ਉੱਥੋਂ ਨਿਕਲੇ ਸਹੀ ਸਲਾਮਤ, ਵੀ ਤੁਹਾਡੇ ਕਿਉਂ ਨਹੀਂ ਕੋਈ ਉੱਥੇ ਮਾਰਨ ਪਿਆ ਤੁਹਾਨੂੰ?
ਉੱਥੇ ਬਾਪੂ ਨਿਧਾਨ ਸਿੰਘ ਸੀ ਦੁਲਵਾ ਪਿੰਡ, ਰਾਣੀ ਵਾਲੇ ਬੈਠੇ ਨੇ।
ਹੂੰ। ਅੱਛਾ।
ਉਹਨਾਂ ਦਾ ਇੱਕ ਲੜਕਾ ਸੀ, ਉਹਨੇ ਟਾਂਗਾ ਬਣਾਇਆ ਸੀ।
ਅੱਛਾ।
ਉਹਦਾ ਟਾਂਗਾ ਹੈਗਾ ਸੀ, ਕੁੰਦਨ ਸਿੰਘ ਉਹਦਾ ਨਾਂ ਸੀ।
ਅੱਛਾ।
ਫਿਰ ਉਹਨੇ ਆਪਦਾ ਉਹਨਾਂ ਨੇ ਉੱਥੋਂ ਸਾਡਾ ਟਾਂਗਾ ਇੱਥੇ ਕ- ਬੱਦੋਕੇ ਘੱਲਿਆ।
ਹੂੰ।
ਉਹਦੇ ਵਿੱਚ ਅਸੀਂ ਸਾਰਾ ਪਰਿਵਾਰ ਅਸੀਂ ਬਹਿ ਗਏ।
ਹੂੰ।
ਬਹਿ ਕੇ ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਇੱਧਰ ਅਸੀਂ ਆਏ, ਪਹਿਲਾਂ ਆਏ ਭਾਈ ਲੱਧੂ।
ਅੱਛਾ।
ਭਾਈ ਲੱਧੂ ਤੋਂ ਬਾਅਦ ਦੇ ਵਿੱਚ ਅਸੀਂ ਇਸ ਤਰ੍ਹਾਂ ਉੱਥੇ ਆਣ ਕੇ ਮੇਰੇ ਤੋਂ ਛੋਟਾ ਅਵਤਾਰ ਸਿੰਘ ਹੈਗਾ ਸੀ।
ਹੂੰ।
ਦਰਸ਼ਨ ਸਿੰਘ ਤਾਂ ਅਜੇ ਵੀ ਹੈਗਾ, ਆਸਟ੍ਰੇਲੀਆ ਚਲਾ ਗਿਆ।
ਹਾਂ। ਹੂੰ।
ਉਹ ਜਿਹੜਾ ਇਹ ਜਦੋਂ ਅਵਤਾਰ ਸਿੰਘ ਉੱਥੇ ਉਹਦੀ ਡੈਥ ਹੋ ਗਈ
ਹੂੰ।
ਤੇ ਭਾਈ ਲੱਧੂ ਆਣ ਕੇ ਉਹ ਮਰ ਗਿਆ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਉੱਥੋਂ ਚੱਲ ਪਏ। ਫਿਰ ਕਈਆਂ ਥਾਵਾਂ ਤੇ ਅਸੀਂ ਥਾਵਾਂ ਬਦਲਦੇ ਰਹੇ।
ਹੂੰ।
ਥਾਵਾਂ ਬਦਲ ਕੇ ਕਦੀ ਕਿਤੇ ਆ ਗਏ, ਕਦੀ ਕਿਤੇ। ਤਿੰਨ ਚਾਰ ਸਾਲ ਇਸ ਤਰ੍ਹਾਂ ਹੀ ਸਾਡਾ ਟਾਈਮ ਲੱਗਿਆ।
ਇਹ ਘਰ ਫਿਰ ਥੋੜਾ ਜਿਹੜਾ ਭਰਿਆ ਭੁਗੰਨਿਆ ਸੀ, ਕੁਝ ਉੱਥੋਂ ਚੱਕ ਕੇ ਵੀ ਲਿਆਂਦਾ ਕਿ ਉਵੇਂ ਹੀ ਛੱਡ ਆਂਦਾ?
ਕੁਛ ਨਹੀਂ ਚੁੱਕਿਆ। ਸਾਡਾ ਜਿਹੜਾ ਨੌਕਰ ਸੀ ਨਾ, ਉਹ ਮੁਸਲਮਾਨ ਹੀ ਸੀ।
ਹੂੰ। ਅੱਛਾ।
ਬਜ਼ੁਰਗਾਂ ਨੇ ਸਾਰਾ ਕੁਛ ਆਪਦਾ ਜਿੰਨਾ ਹੈਗਾ ਨਾ ਕ- ਕੰਡੀ ਕੁੰਡੀਏ ਜੰਦਰੇ ਮਾਰ ਕੇ ਉਹਨਾਂ ਉਹਨੂੰ ਆਪਦੇ ਨੌਕਰ ਨੂੰ ਆਖ ਦਿੱਤਾ ਵੀ ਤੂੰ ਐਂ ਕਰ, ਮਕਾਨ ਦੀ ਰਾਖੀ ਕਰ, ਸਾਰਾ ਕੁਝ ਕਰੇਗਾ ਤੇ ਫਿਰ ਅਸੀਂ ਇੱਥੇ ਬਾਅਦ ਦੇ ਵਿੱਚ ਆ ਜਾਵਾਂਗੇ।
ਹੂੰ। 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 ਅੱਛਾ।
ਜਦੋਂ ਇੱਥੇ ਆ ਜਾਵਾਂਗੇ ਫਿਰ ਅਸੀਂ ਆਪਦਾ ਆਪਦੇ ਘਰ ਦੇ ਵਿੱਚ ਅਸੀਂ ਆ ਜਾਵਾਂਗੇ, ਹੋਰ ਕਿਸੇ ਨੂੰ ਨਾ ਨਾ ਬਹਿਣ ਦੀ ਇੱਥੇ।
ਹੂੰ।
ਸ਼ਹਾਬਦੀਨ ਉਹਦਾ ਨਾਂ ਸ਼ਹਾਬਦੀਨ।
ਹੂੰ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਇਹ ਮੌਕਾ ਜਿਹੜਾ ਕਾਫੀ ਚਿਰ ਰਿਹਾ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਸਮਾਂ ਲੰਘਦਾ ਗਿਆ, ਸਾਨੂੰ ਇਹ ਪਤਾ ਲੱਗਿਆ ਅਸੀਂ ਮੁੜ ਕੇ ਉੱਥੇ ਨਹੀਂ ਗਏ, ਨਾ ਜਾਇਆ ਗਿਆ। ਮੈਂ ਨਹੀਂ ਗਾ ਗਿਆ, ਬਜ਼ੁਰਗ ਤਾਂ ਸਾਡੇ ਗਏ ਨੇ।
ਅੱਛਾ। ਇਹਨਾਂ ਨੇ ਬਜ਼ੁਰਗਾਂ ਨੇ ਫਿਰ ਘਰ ਵੇਖਿਆ?
ਇਹਨਾਂ ਘਰ ਵੀ ਵੇਖਿਆ, ਹੋਰ ਇਹ ਲਾਹੌਰ ਦੇ ਜਥੇਦਾਰ ਸਨ।
ਹੂੰ।
ਇਹਨਾਂ ਨੇ ਆਪਦਾ ਮਤਲਬ ਘਰ ਵੀ ਵੇਖਿਆ, ਕਿਉਂਕਿ ਲਾਹੌਰ ਜ਼ਿਲ੍ਹੇ ਦੇ ਜਥੇਦਾਰ ਸਨ, ਜਥੇਦਾਰ ਸ਼ਿੰਗਾਰਾ ਸਿੰਘ।
ਹੂੰ। ਅੱਛਾ, ਤੇ ਤੁਹਾਡਾ ਵੀ ਜੀ ਕੀਤਾ ਵੀ ਮੈਂ ਵੀ ਜਾ ਕੇ ਘਰ ਵੇਖ ਕੇ ਆਵਾਂ?
ਮੇਰਾ ਜੀ ਤਾਂ ਕਰਦਾ,
ਅੱਛਾ।
ਪਰ ਇਹ ਆ ਇਹ ਜਾਣਾ ਮੁਸ਼ਕਲ ਬੜਾ ਹੋ ਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਵਿੱਚ ਅਸੀਂ ਨਹੀਂ ਗਏ। ਮੇਰਾ ਤਾਂ ਹੁਣ ਤੱਕ ਜੀ ਕਰਦਾ ਮੈਂ ਜਾਵਾਂ, ਪਰ ਨਹੀਂ ਜਾਇਆ ਗਿਆ।
ਅੱਛਾ। ਅੱਛਾ। ਬਾਪੂ ਜੀ, ਹੁਣ ਵੀ ਤੁਸੀਂ ਮਤਲਬ ਗੱਲ ਕਰਕੇ ਭਾਵੁਕ ਹੋ ਜਾਂਦੇ ਆ ਤੁਸੀਂ, ਤੇ ਵੀ ਇੰਨਾ ਭਰਿਆ ਭੁਗੰਨਿਆ ਘਰ ਤੁਸੀਂ ਇਹ ਛੱਡ ਕੇ ਆਉਣਾ ਵੈਸੇ ਔਖਾ ਤਾਂ ਬਹੁਤ ਹੁੰਦਾ, ਤੇ ਤੁਸ ਤੁਹਾਡੇ ਨਾਲ ਤੇ ਬੀਤੀ ਹੈ, ਤੇ ਜਦੋਂ ਅਸੀਂ ਸੁਣਦੇ ਹਾਂ ਸਾਨੂੰ ਵੀ ਮਤਲਬ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਕਿਵੇਂ ਛੱਡ ਕੇ ਆਏ।
ਤੇ
ਕੀ ਕਰੀਏ, ਮਜਬੂਰੀ ਆ।
ਹੂੰ।
ਉਹ ਮਜਬੂਰੀ ਕਰਕੇ ਛੱਡਿਆ।
ਹਾਂ।
ਜੇ ਮਜਬੂਰੀ ਨਾ ਹੁੰਦੀ, ਅਸੀਂ ਉਹ ਨਹੀਂ ਸੀ ਛੱਡਦੇ। ਘਰ ਬਾਰ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ।
ਅੱਛਾ, ਉੱਥੇ ਤੁਹਾਡਾ ਪਿੰਡ ਬੱਦੋਕੇ ਹੁੰਦਾ ਸੀ ਤੇ ਕੋਈ ਆਸੇ-ਪਾਸੇ ਪਿੰਡਾਂ ਦੇ ਨਾਂ ਕੋਈ ਯਾਦ ਹੈ?
ਕਾਹਨਾ ਯਾਦ ਆ।
ਹੂੰ।
ਫਿਰ ਸਰੈਚ ਕੇ ਯਾਦ ਨੇ, ਸਰੈਚ ਮੇਰੇ ਤੋਂ ਵੱਡੀ ਭੈਣ ਮੇਰੀ ਆ, ਕੱਖਾਂ ਵਾਲੀ ਬੈਠੇ ਨੇ।
ਹੂੰ। ਅੱਛਾ।
ਇਹ ਉਹ ਜਿਹੜੇ ਨੇ ਉਹ ਉਹਨਾਂ ਦਾ ਵਿਆਹ ਅਜੇ ਹੋਇਆ ਜੇ, ਉਹ ਵਿਆਹ ਵਾਲੇ ਟਾਈਮ ਤੇ ਅਸੀਂ ਉਹਨਾਂ ਦੇ ਨਾਲ ਅਸੀਂ ਗਏ ਹਾਂ।
ਹੂੰ। ਅੱਛਾ।
ਮੈਂ ਛੋਟੀ ਉਮਰ ਸੀ, ਪੰਜ ਛੇ ਸਾਲ ਦੀ, ਜਦੋਂ ਅਸੀਂ ਉਹਨਾਂ ਦੇ ਨਾਲ ਨਾ ਵਿਆਹ ਅਸੀਂ ਗਏ ਹਾਂ।
ਅੱਛਾ। ਵਿਆਹ ਗਏ ਆ, ਹਾਂ।
ਹਾਂ, ਸਰਪੋਸ਼ ਦੇ ਵਿੱਚ ਲੱਡੂ ਰੱਖੇ ਨੇ ਰਾਹ ਦੇ ਵਿੱਚ ਵੀ ਇਹ ਜਵਾਕ ਹੈ ਛੋਟਾ, ਜਦੋਂ ਕਿਤੇ ਇਹਨੇ ਰੌਲਾ ਪਾਇਆ ਤੇ ਇਹਨੂੰ ਲੱਡੂ ਦੇ ਦੇਣਗੇ।
ਅੱਛਾ। ਅੱਛਾ। ਹਾਂ।
ਉਹ ਇਸ ਤਰ੍ਹਾਂ ਫਿਰ ਉਹ ਚਲੇ ਜਾਣਾ ਤੇ ਫਿਰ ਉਹਨਾਂ ਨੇ ਮਤਲਬ ਇਸ ਤਰ੍ਹਾਂ ਕਰਕੇ ਅਸੀਂ ਸਰੈਚ ਗਏ।
ਅੱਛਾ, ਤੁਸੀਂ ਜਦੋਂ ਉੱਥੋਂ ਤਾਂਗੇ ਤੇ ਚੜ੍ਹ ਕੇ ਆਏ ਤੇ ਰਸਤੇ 'ਚ ਤੁਹਾਨੂੰ ਮਾਰਨ ਨਹੀਂ ਪਏ ਮੁਸਲਮਾਨ?
ਸਾਨੂੰ ਭਾਵੇਂ ਕਿਸ ਤਰ੍ਹਾਂ ਵੀ ਦੁੱਖ ਸੁੱਖ ਹੋਏਗਾ ਸੀ ਨਾ ਕਿਸ ਤਰ੍ਹਾਂ ਵੀ, ਪਰ ਆਪਦਾ ਬਚਾਅ ਕਰਕੇ ਬੜੇ ਤਰੀਕੇ ਦੇ ਨਾਲ ਹੀ ਨਿਕਲੇ।
ਹੂੰ। ਅੱਛਾ।
ਆਪਦਾ ਇਹ ਸੋਚ ਕੇ ਵੀ ਸਾਨੂੰ ਕੋਈ ਮਾਰ ਨਾ ਦੇਵੇ ਜਾਂ ਅਸੀਂ ਨਾ ਮਰੀਏ ਤੇ ਅਸੀਂ ਮਾਰੀਏ ਨਾ ਕਿਸੇ ਨੂੰ।
ਅੱਛਾ। ਅੱਛਾ।
ਉਸ ਤਰੀਕੇ ਦੇ ਨਾਲ ਪਰਿਵਾਰ ਨੂੰ ਕੱਢਿਆ
ਅੱਛਾ।
ਤੇ ਨਾ ਕੋਈ ਸਾਡਾ ਮਰਿਆ, ਨਾ ਅਸੀਂ ਕਿਸੇ ਨੂੰ ਮਾਰਿਆ।
ਅੱਛਾ।
ਸਾਡਾ ਮੇਰੇ ਤੋਂ ਛੋਟਾ ਅਵਤਾਰ ਸਿੰਘ ਇੱਧਰ ਆਣ ਕੇ ਗੁਜ਼ਰਿਆ, ਭਾਈ ਲੱਧੂ।
ਹੂੰ।
ਬਾਕੀ ਸਾਰੇ ਠੀਕ ਠਾਕ ਹੀ ਰਹੇ ਨੇ।
ਅੱਛਾ, ਤੁਸੀਂ ਮਤਲਬ ਜਦੋਂ ਉੱਧਰੋਂ ਚੱਲ ਪਏ ਤੇ ਫਿਰ ਇੱਥੇ ਪਹਿਲਾਂ ਕਿਹੜੇ ਪਿੰਡ 'ਚ ਆ ਗਏ?
ਪਹਿਲਾਂ ਅਸੀਂ ਭਾਈ ਲੱਧੂ ਗਏ ਨੇ।
ਇੱਥੇ ਲੱਧੂ ਆ ਕੇ ਫਿਰ ਗੁਜ਼ਾਰਾ ਕਿਵੇਂ ਚੱਲਿਆ ਕਿ ਉੱਧਰੋਂ ਪੈਸੇ ਪੂਸੇ ਨਾਲ ਲੈ ਕੇ ਆਏ ਸੀ?
ਕੁਛ ਨਹੀਂ ਸੀ ਪੈਸਾ ਇੱਕ ਨਹੀਂ, ਸਾਡੇ ਜਿਹੜਾ ਨੌਕਰ ਆ ਉਹਨੂੰ ਦੇ ਆਏ ਚਾਬੀਆਂ ਬਜ਼ੁਰਗ।
ਅੱਛਾ।
ਇਹ ਸਾਡੇ ਜਿਹੜੇ ਬਜ਼ੁਰਗ ਨੇ ਸ਼ਿੰਗਾਰਾ ਸਿੰਘ ਜੀ ਜਥੇਦਾਰ ਸਨ, ਉਹਨਾਂ ਨੇ ਚਾਬੀਆਂ ਜਿਹਨੂੰ ਇਹ ਉੱਥੇ ਦਿੱਤੀਆਂ, ਮੁੜ ਕੇ ਤਾਂ ਅਸੀਂ ਗਏ ਨਹੀਂ ਗੇ।
ਹੂੰ। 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 ਅੱਛਾ।
ਫਿਰ ਅਸੀਂ ਇੱਧਰ ਹੀ ਰਹੇ।
ਇੱਧਰ ਫਿਰ ਗੁਜ਼ਾਰਾ ਕਿਵੇਂ ਚੱਲਿਆ ਤੁਹਾਡਾ?
ਇੱਧਰ ਅਸੀਂ ਫਿਰ ਕਈ ਥਾਂ ਬਦਲੇ ਨੇ।
ਹੂੰ।
ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਰਹੇ, ਫਿਰ ਹੁਸ਼ਿਆਰਪੁਰ ਤੋਂ ਬਾਅਦ ਦੇ ਵਿੱਚ ਅਸੀਂ ਇੱਧਰ ਆਏ।
ਹੂੰ। ਹੂੰ।
ਤਿੰਨਾਂ ਚੌਂ ਥਾਵਾਂ 'ਤੇ ਅਸੀਂ ਥਾਵਾਂ ਬਦਲੀਆਂ ਨੇ।
ਅੱਛਾ।
ਤੇ ਸੰਨ ਇਕਵੰਜਾ ਦੇ ਵਿੱਚ ਸਾਨੂੰ ਇੱਥੇ ਜ਼ਮੀਨਾਂ ਅਲਾਟ ਹੋਈਆਂ ਨੇ।
ਅੱਛਾ।
ਅੱਜ ਫਿਰ ਜਿਹੋ ਜਿਹੀ ਜ਼ਮੀਨ ਹੈਗੀ ਆ, ਕੋਈ ਅੜੀ ਫੜੀ ਤਾਂ ਕਰ ਨਹੀਂ ਸਕਦਾ, ਕੱਟ ਕੱਟਾਂ ਲਾ ਕੇ ਕਈ ਕਈ ਕੁਛ ਕਰਕੇ ਫਿਰ ਇਹ ਇਹ ਪੂਰੀ ਜ਼ਮੀਨ ਨਹੀਂ ਮਿਲੀ।
ਹੂੰ। ਪਰ ਪੂਰੀ ਜ਼ਮੀਨ ਪੂਰੀ ਜ਼ਮੀਨ ਨਹੀਂ ਮਿਲੀ? ਅੱਛਾ।
ਜ਼ਮੀਨ ਸਾਡੀ ਉੱਧਰ ਬਹੁਤ ਸੀ।
ਅੱਛਾ।
ਇਹਦੇ ਅੱਧ ਤਾਂ ਮਿਲ ਗਿਆ ਹੋਣਾ ਕਿ ਅੱਧ ਵੀ ਨਹੀਂ ਮਿਲਿਆ?
ਨਾ ਨਾ।
ਅੱਧ ਵੀ ਨਹੀਂ ਮਿਲਿਆ?
ਨਾ ਨਾ, ਆਦ ਨਹੀਂ। ਮਤਲਬ ਇਹ ਉਧਰਲੇ ਪਾਸੇ ਜਿਹੜਾ ਹੈਗਾ ਨਾ, ਸਾਡੀਆਂ ਜ਼ਮੀਨਾਂ ਚੰਗੀਆਂ ਸੀ।
ਹੂੰ।
ਹਰ ਇੱਕ ਚੀਜ਼ ਜਿਹੜੀ ਹੈ ਨਾ, ਸਾਡੇ ਫਸਲਾਂ ਚੰਗੀਆਂ ਸਨ, ਪਾਣੀ ਚੰਗੇ ਸੀ।
ਹੂੰ।
ਰਾਵੀ ਦਰਿਆ ਸੀ ਉਤਰੇ,
ਹੂੰ।
ਝਨਾਅ ਸੀ, ਜਿਹੜੇ ਕਿ ਕਿੱਸਿਆਂ ਦੇ ਵਿੱਚ ਆਉਂਦੇ ਨੇ।
ਹੂੰ। ਹਾਂ।
ਰਾਵੀ ਛੱਡ ਚੱਲਿਆ, ਝਨਾਅ ਛੱਡ ਚੱਲਿਆ।
ਹੂੰ।
ਇਹ ਜਿਹੜਾ ਉਹਨਾਂ ਮਤਲਬ ਬਹੁਤ ਜ਼ਿਆਦਾ ਹੈਗਾ ਸੀ, ਜਦੋਂ ਮਤਲਬ ਛੱਡਣਾ ਯਾਨੀ ਔਖਾ ਸੀ, ਪਰ ਛੱਡਣੇ ਪਏ।
ਹੂੰ। ਹੂੰ। ਨਹੀਂ ਬਾਪੂ ਜੀ, ਫਿਰ ਇੱਥੇ ਜਦੋਂ ਤੁਸੀਂ ਆ ਗਏ ਤੇ ਫਿਰ ਗੁਜ਼ਾਰਾ, ਮੈਂ ਤੁਹਾਨੂੰ ਪੁੱਛਦਾ ਵੀ ਰੋਟੀ ਪਾਣੀ ਕਿੱਥੋਂ ਚੱਲਿਆ ਤੁਹਾਡਾ?
ਰੋਟੀ ਪਾਣੀ ਤਾਂ ਫਿਰ ਇਹ ਹੈ ਨਾ, ਬਜ਼ੁਰਗਾਂ ਤੋਂ ਲੈ ਕੇ ਗੁਰੂ ਨਾਨਕ ਦੇਵ ਤੋਂ ਲੈ ਕੇ ਵਾਹੀ ਕਰਦੇ ਰਹੇ।
ਅੱਛਾ।
ਅਸੀਂ ਆਪਣਾ ਬੜੇ ਹੱਥ ਦੇ ਨਾਲ, ਬੜੀ ਅਖਿਆਈ ਦੇ ਨਾਲ ਆਪਦੇ ਗੁਜ਼ਾਰੇ ਚਲਾਏ।
ਹੂੰ। ਅੱਛਾ।
ਇਹ ਗੁਜ਼ਾਰੇ ਚਲਾ ਕੇ ਤੇ ਫਿਰ ਅਸੀਂ ਆਪਦੇ ਪੈਰਾਂ ਸਿਰ ਹੋਏ ਆ।
ਹੂੰ।
ਹੁਣ ਹੁਣ ਅੱਗੇ ਆ ਜਿਹੜਾ ਮੇਰਾ ਪੋਤਰਾ, ਇਹਦੇ ਤੋਂ ਅੱਗੇ ਇਹਦੀ ਇੱਕ ਲੜਕੀ ਆ, ਉਹ ਸਾਰੇ ਕੋਈ ਹੈਗੇ ਨੇ।
ਹੂੰ।
ਤੇ ਇਹ ਹੁਣ ਸਾਰੇ ਸਾਡੇ ਪਰਿਵਾਰ ਹੁਣ ਜਦ ਕੇ ਸੈੱਟ ਹੋਏ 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 ਨੇ।
ਅੱਛਾ।
ਇਹਦਾ ਹੁਣ ਤੱਕ ਸਾਡਾ ਅਪਸੈਟ ਹੀ ਰਿਹਾ ਪਈ, ਪਹਿਲਾਂ ਕੋਈ ਹਾਲ ਨਹੀਂ ਸੀ ਸਾਡੇ ਪਹਿਲਾਂ ਕਿ ਕਿਰਤ ਕੇ ਬੜੀ ਕੀਤੀ ਅਸੀਂ।
ਤੇ ਬਾਪੂ ਜੀ ਪੜ੍ਹੇ ਪੜ੍ਹੇ ਵੀ ਹੋ ਤੁਸੀਂ?
ਹਾਂਜੀ।
ਕਿੰਨਾ ਪੜ੍ਹੇ ਆ?
ਮੈਂ ਬੀ ਏ ਕਰਕੇ ਗਿਆਨੀ ਕੀਤੀ ਹੈ।
ਅੱਛਾ, ਬੀਏ ਕਰਕੇ ਉਹਦੇ ਬਾਅਦ ਗਿਆਨੀ ਕੀਤੀ ਹੈ।
ਗਿਆਨੀ ਕੀਤੀ ਹੈ।
ਅੱਛਾ, ਫਿਰ ਤਾਂ ਪੜ੍ਹੇ ਬਹੁਤ ਜ਼ਿਆਦਾ ਹੈ।
ਹਾਂਜੀ।
ਤੇ ਅੱਗੇ ਫਿਰ ਕਿੱਥੇ ਬੀਏ ਕੀਤੀ?
ਹਾਂਜੀ।
ਬੀਏ ਕਿੱਥੇ ਕੀਤੀ?
ਮੈਂ ਇੱਥੇ ਪਟਿਆਲੇ ਕੀਤੀ ਹੈ।
ਪਟਿਆਲੇ ਬੀਏ ਕਰਕੇ ਤੇ ਗਿਆਨੀ ਕਿੱਥੇ ਕੀਤੀ?
ਹਾਂਜੀ, ਉਦੋਂ ਵੀ ਗਿਆਨੀ ਵੀ ਉੱਥੇ ਕੀਤੀ ਹੈ।
ਅੱਛਾ, ਤੇ ਫੇਰ ਮਤਲਬ ਕਿਸੇ ਸਰਵਿਸ ਤੇ ਨਹੀਂ ਲੱਗੇ ਤੁਸੀਂ?
ਨਹੀਂ, ਸਰਵਿਸ ਤੇ ਮੈਂ ਨਹੀਂ ਲੱਗਿਆ।
ਮਤਲਬ ਆ ਕੇ ਖੇਤੀ ਸੰਭਾਲ ਲਈ?
ਹਾਂਜੀ।
ਅੱਛਾ, ਖੇਤੀ ਦੇ।
ਇਹ ਬੱਚੇ ਛੋਟੇ ਸਨ, ਇਹ ਆਪੋ ਆਪਣਾ ਪਹਿਲਾਂ ਮੇਰਾ ਕੁਲਦੀਪ ਸਿੰਘ, ਕੁਲਬੀਰ ਸਿੰਘ, ਇਹ ਦੋ ਲੜਕੇ ਨੇ।
ਅੱਛਾ।
ਫਿਰ ਉਹਨਾਂ ਨੇ ਕੰਮ ਪਹਿਲਾਂ ਉਹਨਾਂ ਨਾਲ ਚਲਾਇਆ, ਹੁਣ ਗਾ ਇਹ ਪੋਤਰੇ ਨੇ।
ਅੱਛਾ।
ਹੁਣ ਇਹ ਅੱਗੇ ਕੰਮ ਇਹਨਾਂ ਚਲਾ ਲਿਆ।
ਅੱਛਾ।
ਤੇ ਗਾਂਹ ਅਗਲੀ ਪੀੜ੍ਹੀ ਫਿਰ ਫਿਰ ਪਏਗੀ ਹੌਲੀ ਹੌਲੀ, ਇਹ ਸਾਰੇ ਸਾਂਭ ਲੈਣਗੇ ਆਪਦੇ ਕੰਮ।
ਅੱਛਾ।
ਤੇ ਅਸੀਂ ਰਿਟਾਇਰ ਹੀ ਹੋ ਗਏ।
ਹਾਂ, ਫਿਰ ਤੁਸੀਂ ਬਾਬਾ ਜੀ, ਬਾਪੂ ਜੀ, ਜਦੋਂ ਆ ਹੁਣ ਜਥੇ ਜਾਂਦੇ ਐ ਉਧਰ ਨਨਕਾਣਾ ਸਾਹਿਬ, ਪੰਜਾ ਸਾਹਿਬ, ਤੇ ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਵੀ ਉੱਧਰ ਜਾ ਕੇ ਕਿਤੇ ਜਾਇਆ ਗਿਆ, ਆਪਦਾ ਪਿੰਡ ਪੁੰਡ ਵੇਖੇਗੀ?
ਜੀ ਤਾਂ ਕਰ ਹਰ ਇੱਕ ਦਾ ਕਰਦਾ ਕਿ ਅਸੀਂ ਉੱਥੇ ਜਾਈਏ, ਆਪਦਾ ਪਿੰਡ ਵੇਖੀਏ।
ਹਾਂਜੀ।
ਹੁਣ ਤੱਕ ਕੋਸ਼ਿਸ਼ ਕੀਤੀ।
ਹਾਂਜੀ।
ਆ ਆਪਦੀ ਲੜਕੀ ਦੇ ਕੋਲ, ਆ ਮੇਰਾ ਪੋਤਰਾ, ਇਹਦੇ ਕੋਲੇ ਕੋਸ਼ਿਸ਼ ਅਸੀਂ ਕਰਦੇ ਆ ਅਸੀਂ ਜਾਈਏ ਤੇ ਵੇਖੀਏ, ਆਪਦਾ ਪਿੰਡ ਵੇਖੀਏ, ਸਾਰਾ ਕੁਝ।
ਹੂੰ। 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 ਹੂੰ।
ਪਰ ਇਹ ਮਜਬੂਰੀ ਆ ਵੀ ਸਾਡੇ ਕੋਲ ਅਸੀਂ ਮੈਂ ਨਹੀਂ ਜਾ ਸਕਿਆ।
ਅੱਛਾ।
ਬ- ਬਜ਼ੁਰਗ ਸਾਡੇ ਜਾਂਦੇ ਆ।
ਪਰ ਵੀਜ਼ਾ ਹੀ ਨਹੀਂ ਲੱਗਿਆ ਤੁਹਾਡਾ?
ਹਾਂਜੀ।
ਵੀਜ਼ਾ ਨਹੀਂ ਲੱਗਿਆ?
ਨਹੀਂ, ਮ- ਮੈਂ ਵੀ ਇਹਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ।
ਉਹ ਕਰਦਿਆਂ ਕਰਦੇ ਹੌਲੀ ਹੌਲੀ ਅਸੀਂ ਇਹਨਾਂ ਨੂੰ ਸਾਰੀ ਜ਼ਮੀਨ ਛੱਡ ਦਿੱਤੀ ਜੀ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਆਪ ਇੱਥੇ ਹੀ ਘਰ ਦੇ ਵਿੱਚ ਹੀ ਅਹ, ਗੁਜ਼ਾਰਾ ਕਰੀ ਜਾਂਦੇ ਹਾਂ, ਆਪਦੇ ਰਹਿੰਦੇ ਹਾਂ।
ਫਿਰ ਬਾਪੂ ਜੀ, ਜਦੋਂ ਤੁਸੀਂ ਇੱਥੇ ਆਏ ਤੇ ਆ ਕੇ ਫਿਰ ਆਪਣੇ ਘਰ ਬਣਾ ਕੇ ਰਹੇ ਕਿ ਵੈਸੇ ਮੁਸਲਮਾਨਾਂ ਦੇ ਘਰ ਸੀ, ਉਹਨਾਂ 'ਚ ਆ ਕੇ ਬਹਿ ਗਏ?
ਇਹ ਜਿੰਨੇ ਘਰ ਨੇ ਨਾ,
ਹੂੰ।
ਜਿੰਨਾ ਰਾਣੀ ਵਾਲਾ ਤੇ ਅਹ, ਸਾਡਾ ਪਿੰਡ ਆ ਨਾ ਮੇਡਾ,
ਹੂੰ। ਹੂੰ।
ਜਾਂ ਪੱਕੀ ਪਿੰਡ ਆ, ਕੱਖਾਂ ਵਾਲੀ ਹੈ, ਹੋਰ ਕਈ ਪਿੰਡ ਨੇ, ਉਹਨਾਂ ਥਾਵਾਂ ਤੇ ਜਿਹੜੇ ਨੇ ਉਹ ਮਤਲਬ ਮੁਸਲਮਾਨਾਂ ਦੇ ਘਰ ਜਿਹੜੇ ਛੱਡੇ ਸਨ, ਉਹਨਾਂ ਥਾਵਾਂ ਤੇ ਅਸੀਂ ਰਹਿ ਰਹੇ।
ਹੂੰ। ਹਾਂ। ਅੱਛਾ।
ਉਹਨਾਂ ਦੇ ਛੱਡੇ ਹੋਏ ਘਰਾਂ ਦੇ ਵਿੱਚ।
ਅੱਛਾ।
ਸਾਡੇ ਆਪਦੇ ਘਰ ਨਹੀਂ ਗੇ।
ਅੱਛਾ। ਤੇ ਫਿਰ ਇੱਧਰਲੀ ਸਰਕਾਰ ਨੇ, ਜਿਹੜੀ ਹਿੰਦੁਸਤਾਨ ਦੇ ਵਿੱਚ ਸਰਕਾਰ ਸੀ, ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣਿਆ, ਇਹਨਾਂ ਨੇ ਕੋਈ ਤੁਹਾਡੀ ਮਦਦ ਨਹੀਂ ਕੀਤੀ? ਜਿਹੜੇ ਬਾਹਰੋਂ ਉੱਧਰੋਂ ਆਏ ਸੀ, ਵੀ ਤੁਹਾਡੀ ਕੋਈ ਪੈਸੇ ਧੇਲੇ ਦੀ, ਘਰ ਬਣਾਉਣ 'ਚ ਜਾਂ ਹੋਰ ਕੋਈ ਵੀ ਮਦਦ ਕੀਤੀ ਹੋਵੇ?
ਸਾਡੀ ਹੁਣ ਤੱਕ ਕੱਚੀ ਕੌਡੀ ਨਹੀਂ, ਇੱਕ ਸਿਆਸਤ ਚੱਲਦੀ ਹੈ।
ਅੱਛਾ।
ਹੁਣ ਤੱਕ ਸਾਰੀ ਸਿਆਸਤ ਚੱਲੀ ਹੈ।
ਅੱਛਾ।
ਗਾਂਧੀ ਤੋਂ ਲੈ ਕੇ ਤਾਂ ਜਾਂ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਸਾਰੇ ਸਾਰੇ ਜਿੰਨੇ ਹੈਗੇ ਨਾ, ਉਹ ਆਪੋ ਆਪਣੇ ਪੋਲੀਟੀਸ਼ਨ ਦੇ ਵਿੱਚ ਹੀ ਲੱਗੇ ਨੇ ਤੇ ਆਪਦਾ ਕੰਮ ਚਲਾਉ ਚਲਾਉਣ ਦਾ ਸਿਆਸਤ ਦੇ ਵਿੱਚ ਆਪਦਾ ਕੰਮ ਕਰਦੇ ਨੇ।
ਹੂੰ।
ਸਾਡਾ ਸਾਡਾ ਇਹ ਨਹੀਂ ਸੋਚਿਆ ਵੀ ਇਹ ਪਿੰਡ ਜਿਸ ਤਰ੍ਹਾਂ ਆਏ ਨੇ ਉਹੀ ਜ਼ਮੀਨਾਂ ਦਿਓ ਜਾਂ ਉਨੀ ਦਿਓ।
ਹੂੰ। ਹੂੰ। ਫਿਰ ਬਾਪੂ ਜੀ, ਇੱਧਰ ਆ ਕੇ ਤੁਸੀਂ ਆਪਦੇ ਜਿਹੜੇ ਹਲ, ਪੰਜਾਲੀ, ਬਲਦ ਕੋਈ ਇਹ ਬਣਾਏ ਹੋਣੇ ਆ?
ਆਪ ਬਣਾਏ ਨੇ।
ਹਾਂ, ਇਹ ਸਾਰੇ ਆਪਦੀ ਮਿਹਨਤ ਨਾਲ ਹੀ ਫਿਰ?
ਆਪਦੀ ਮਿਹਨਤ ਨਾਲ ਸਾਰਾ ਕੁਝ ਕੀਤਾ ਹੈ।
ਅੱਛਾ।
ਪਹਿਲਾਂ ਇਹ ਸੂਆ ਹੁੰਦਾ ਸੀ, ਕੱਸੀ ਜਿਹਦੇ ਨੂੰ ਆਂਹਦੇ ਜੇ।
ਅੱਛਾ।
ਇਹ ਜਿਹੜਾ ਸੂਆ ਹੈ, ਇਹਦੇ ਨਾਲ ਪਰਲੇ ਪਾਸੇ ਸਾਡੀਆਂ ਜ਼ਮੀਨਾਂ ਹੁੰਦੀਆਂ ਸਨ।
ਅੱਛਾ।
ਇਹ ਜਿਹੜਾ ਆਪਣਾ ਮਿੱਟੀ ਵਾਲਾ
ਅੱਛਾ, ਇਹ ਸੂਆ ਉਦੋਂ ਵੀ ਹੁੰਦਾ ਸੀ?
ਹੈ।
ਇਹ ਕੱਸੀ ਉਦੋਂ ਵੀ ਹੁੰਦੀ ਸੀ?
ਹਾਂ ਹਾਂ ਕੱਸੀ ਹੈਗੀ ਸੀ, ਪਰ ਵੱਡੀ ਸੀ।
ਵੱਡੀ ਸੀ।
ਇਹਦਾ ਇਹ ਇਧਰ ਵੀ ਛੋਟੀ ਕਰਤੀ ਹੈ ਨਾ।
ਅੱਛਾ।
ਅੱਛਾ।
ਕੱਸੀ ਜਿਹੜੀ ਬਹੁਤ ਛੋਟੀ ਕਰਤੀ।
ਅੱਛਾ।
ਪਹਿਲਾਂ ਵੱਡੀ ਹੁੰਦੀ ਸੀ, ਪਾਣੀ ਜ਼ਿਆਦਾ ਸੀ।
ਹੂੰ।
ਇੱਧਰਲੇ ਪਾਸੇ ਫਿਰ ਇਹ ਛੋਟੀ ਕਰ ਦਿੱਤੀ।
ਹੂੰ।
ਫਿਰ ਅਸੀਂ ਜਿਵੇਂ ਵੀ ਹੈ, ਸਰਕਾਰਾਂ ਜਿਸ ਤਰ੍ਹਾਂ ਕਰਦੀਆਂ ਨੇ, ਫਿਰ ਧੱਕਾ ਮੁੱਕੀ ਉਹ ਤਾਂ ਚੱਲਦਾ ਹੀ ਆਉਂਦਾ, ਉਹ ਕਰਦੇ ਨੇ।
ਅੱਛਾ, ਤੇ ਇੱਥੇ ਮਤਲਬ ਤੁਹਾਨੂੰ ਜਿਹੜੀ ਜ਼ਮੀਨ ਮਿਲੀ, ਉਹ ਨਹਿਰੀ ਮਿਲੀ ਕਿ ਬਰਾਨੀ ਮਿਲੀ?
ਪਹਿਲਾਂ ਬਰਾਨ ਵੀ ਹੁੰਦੀ ਸੀ।
ਅੱਛਾ।
ਰਾਣੀ ਵਾਲਾ ਮੋਹਲਾਂ ਦੇ ਸੀ ਸਾਡੀ।
ਹੂੰ।
ਹੱਦਾਂ ਦੇ ਨਾਲ ਹੁੰਦੀ ਸੀ।
ਹੂੰ।
ਉਹ ਫਿਰ ਅਸੀਂ ਛੱਡ ਦਿੱਤੀ।
ਛੱਡਤੀ।
ਹਾਂ।
ਹੂੰ।
ਉਹ ਅਸੀਂ ਛੱਡ ਦਿੱਤੀ। ਫਿਰ ਇਹ ਆ ਨੇੜੇ ਸੀ ਜ਼ਮੀਨ, ਘਰ ਸਾਡੇ ਤੋਂ ਨੇੜੇ ਆ।
ਹੂੰ। ਹਾਂ।
ਫਿਰ ਅਸੀਂ ਉਸ ਤੋਂ ਬਾਅਦ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ, ਸਾਡੇ ਸਾਡੇ ਬੱਚੇ ਜਿਹੜੇ ਨੇ ਉਹ ਵਾਹੁੰਦੇ ਨੇ।
ਹੂੰ। ਹੂੰ।
ਉੱਥੇ ਕਮਾਈ ਦਾ ਕਰਦੇ ਨੇ। ਕੁਲਦੀਪ ਸਿੰਘ ਕਰਦਾ, ਕੁਲਬੀਰ ਸਿੰਘ ਕਰਦਾ, ਇਹ ਪੋਤਰਾ ਮੇਰਾ ਰਵਿੰਦਰ ਸਿੰਘ, ਪ੍ਰਭਜੋਤ ਸਿੰਘ, ਇਹ ਜਿਹੜੇ ਨੇ ਇਹ ਫਿਰ ਆਪਦਾ ਇੱਥੇ ਵਾਹੀ ਦਾ ਕੰਮ ਕਰਦੇ ਨੇ ਸਾਰਾ ਕੁਝ।
ਹੂੰ। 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 ਅੱਛਾ, ਤੇ ਵੀ ਤੁਸੀਂ ਤਾਂ ਹੁਣ ਰਿਟਾਇਰ ਹੋ ਕੇ ਬੈਠੇ ਹੋ?
ਹਾਂ, ਮੈਂ ਰਿਟਾਇਰ ਹੋ ਗਿਆ।
ਅੱਛਾ।
ਹਾਂ।
ਇਹ ਸੀ ਜੀ ਬਾਪੂ ਜੀ ਸੇਵਾ ਸਿੰਘ ਜੀ, ਇਹਨਾਂ ਦੀ ਦਾਸਤਾਨ ਜਿਹੜੀ ਇਹਨਾਂ ਨੇ ਸੁਣਾਈ ਆਪਾਂ ਨੂੰ ਵੀ ਕਿਵੇਂ ਉੱਥੋਂ ਭਰੇ ਭਗੁੰਨੇ ਘਰ ਛੱਡ ਕੇ ਇਹ ਇੱਥੇ ਪਹੁੰਚੇ, ਕਿਵੇਂ ਬਚਦੇ ਬਚਾਉਂਦੇ ਹੋਰ ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਜਾ ਕੇ ਆਏ, ਲੱਧੂਕੇ ਜਾ ਕੇ, ਹੁਸ਼ਿਆਰਪੁਰ ਗਏ, ਉੱਥੇ ਵੀ ਥੋੜ੍ਹੀ ਬਹੁਤੀ ਆਪਦੀ ਕਿਰਤ ਕਰਦੇ ਰਹੇ ਤੇ ਕਿਰਤ ਕਰਦੇ ਕਰਦੇ ਤੇ ਫਿਰ ਉਹ ਤੋਂ ਚਾਰ ਸਾਲਾਂ ਬਾਅਦ ਕਹਿੰਦੇ ਸਾਨੂੰ ਇੱਥੇ ਮਿੱਡੇ ਜਿਹੜੀ ਜ਼ਮੀਨ ਅਲਾਟ ਹੋਈ ਤੇ ਇੱਥੇ ਆ ਕੇ ਰਹਿਣ ਲੱਗ ਪਏ। ਤੇ ਆਪਾਂ ਨੂੰ ਅੱਜ ਇਹਨਾਂ ਨੇ ਟਾਈਮ ਦਿੱਤਾ ਹੈ ਤੇ ਸਾਰੀ ਜਿਹੜੀ ਪੁਰਾਣੀ ਦਾਸਤਾਨ ਇਹਨਾਂ ਨੇ ਸੁਣਾਈ ਹੈ। ਤੇ ਬਾਪੂ ਜੀ ਦੀਆਂ ਵੇਖ ਕੇ ਹੁਣ ਮੈਂ ਤਾਂ ਵੇਖਿਆ ਵੀ ਅੱਖਾਂ ਭਰ ਆਈਆਂ ਤੇ ਭਾਵੁਕ ਹੋ ਗਏ ਬਾਪੂ ਜੀ। ਬਾਪੂ ਜੀ, ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ।
ਇਹ ਸੇਵਾ ਸਿੰਘ ਤੁਹਾਡੇ ਕੀ ਲੱਗਦੇ ਆ?
ਮੇਰੇ ਦਾਦਾ ਜੀ ਹੈ ਜੀ।
ਦਾਦਾ ਜੀ ਆ। ਹਾਂ, ਦੱਸੋ ਇਹ ਇਹ ਮਕਾਨ ਬਾਰੇ ਦੱਸ।
ਹਾਂਜੀ, ਇਹ ਹਾਂਜੀ, ਇਹ ਪੌੜੀਆਂ ਨੇ ਜੀ, ਇਹ ਸੰਨ ਉੱਨੀ ਸੌ ਇਕੱਤੀ ਦੀਆਂ ਐਸਟੈਬਲਿਸ਼ਡ, ਮਤਲਬ ਬਣਾਈਆਂ ਸੀ ਉਦੋਂ।
ਅੱਛਾ, ਉੱਨੀ ਸੌ ਇਕੱਤੀ ਚ।
ਹਾਂਜੀ, ਉੱਨੀ ਸੌ ਇਕੱਤੀ ਦੇ ਵਿੱਚ। ਇੱਥੇ ਪਹਿਲਾਂ ਸੰਨ ਲਿਖਿਆ ਹੁੰਦਾ ਸੀਗਾ, ਉਹ ਉਰਦੂ ਦੇ ਵਿੱਚ ਇਹ ਦੱਸਦੇ ਹੁੰਦੇ ਸੀ ਵੀ ਉੱਨੀ ਸੌ ਇਕੱਤੀ ਦੇ ਵਿੱਚ ਬਣੀਆਂ।
ਅੱਛਾ।
ਤੇ ਉਦੋਂ ਦੀਆਂ ਉਹ ਸੰਨ ਵਗੈਰਾ ਤਾਂ ਜਾਂ ਅੱਗੇ ਰੰਗ ਵਗੈਰਾ ਵੀ ਹੋਇਆ ਹੁੰਦਾ ਸੀਗਾ ਇਹਨਾਂ ਤੇ।
ਹੂੰ।
ਤੇ ਇੱਕ ਆ ਕੰਧ ਹੈ ਜੀ ਇੱਧਰ, ਆ ਜਿਹੜੀ ਕੰਧ ਆ।
ਕਿਹੜੀ? ਆਹ?
ਆ ਹਾਂਜੀ, ਆ ਕੰਧ ਜਿਹੜਾ ਇਹਦਾ ਹਿੱਸਾ ਮਿੱਟੀ ਜਿਹੜੀ ਆ ਉਦੋਂ ਦੀ ਹੈ, ਸੰਨ ਉੱਨੀ ਸੌ ਪੱਚੀ ਦੇ ਕਰੀਬ ਕਰੀਬ ਇਹ ਬਣੀ ਹੈ ਜੀ।
ਹਾਂ, ਉੱਨੀ ਸੌ ਪੱਚੀ ਦੇ ਕਰੀਬ ਆ ਕੰਧ ਬਣੀ ਹੈ।
ਹਾਂਜੀ ਹਾਂਜੀ, ਇੱਥੇ ਨਾਲ ਹੀ ਇਹ ਸਾਰਾ ਮਕਾਨ ਹੁੰਦਾ ਸੀਗਾ ਜੀ। ਆ ਸਾਰਾ ਜਿਹੜਾ ਖਾਲੀ ਥਾਂ ਤੁਸੀਂ ਵੇਖ ਰਹੇ ਹੋ ਨਾ ਜੀ, ਇਹ ਸਾਰਾ ਮੁਸਲਮਾਨਾਂ ਦਾ, ਜਿਹਦੇ ਵਿੱਚ ਪਰਿਵਾਰ ਸਾਡਾ ਉੱਨੀ ਸੌ ਸੰਤਾਲੀ ਤੋਂ ਬਾਅਦ ਆ ਕੇ ਵਸਿਆ ਸੀ, ਇਹ ਸਾਡਾ ਹੁੰਦਾ ਸੀ।
ਅੱਛਾ। ਹਾਂ ਹਾਂ ਹਾਂ।
ਤੇ ਉਦੋਂ ਬਾਅਦ ਜਿਹੜੀ ਇਹ ਕੰਧ ਦਾ ਅੰਦਰਲਾ ਹਿੱਸਾ ਹੈ ਜੀ, ਆ ਇੱਥੇ ਤੁਸੀਂ ਆਓ, ਤੁਹਾਨੂੰ ਮੈਂ ਦਿਖਾਉਣਾ। ਆ ਜਿਹੜਾ ਅੰਦਰਲਾ ਹਿੱਸਾ ਹੈ ਜੀ, ਇੱਥੇ ਇਹ ਉਦੋਂ ਦੀ ਕੰਧ ਹੈ ਜੀ ਇਹ ਸਾਰੀ।
ਅੱਛਾ।
ਹਾਂਜੀ ਹਾਂਜੀ, ਤੇ ਆਹ ਥਾਂ ਹੈ ਜੀ ਜਿੱਥੇ ਮੁਸਲਮਾਨ ਨਮਾਜ਼ ਪੜ੍ਹਦੇ ਰਹੇ ਜੀ। ਇਹ ਬਾਅਦ ਵਿੱਚ ਹਾਂਜੀ ਅਸੀਂ ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਵੇਂ ਆਪਣਾ ਧਰਮ ਹੈ ਜੀ ਸਿੱਖ ਧਰਮ, ਉਹਦੇ ਵਿੱਚ ਅਸੀਂ ਕਨਵਰਟ ਕਰਕੇ ਫਿਰ ਇੱਥੇ ਬਾਬਾ ਜੀ ਦੀਆਂ ਫੋਟੋਆਂ ਰੱਖ ਦਿੱਤੀਆਂ ਸੀ।
ਅੱਛਾ, ਇੱਥੇ ਨਮਾਜ਼ ਪੜ੍ਹਦੇ ਰਹੇ ਆ। ਹਾਂ ਹੂੰ ਹੂੰ
ਇਹਨੂੰ ਭੰਨਣ ਲੱਗੇ ਸੀ ਜੀ, ਤੇ ਇਹ ਉਦੋਂ ਭੰਨਿਆ ਨਹੀਂ, ਫਿਰ ਇਹਦੀ ਅਦਬ ਨਾਲ ਇਹਨੂੰ ਅਸੀਂ ਸਤਿਕਾਰ ਦਿੱਤਾ ਜੀ।
ਹੂੰ ਸਤਿਕਾਰ ਦਿੱਤਾ।
ਹਾਂਜੀ ਹਾਂਜੀ
ਅੱਛਾ, ਇਹ ਮਤਲਬ ਉਦੋਂ ਦੇ ਉੱਨੀ ਸੌ ਪੱਚੀ ਦੇ?
ਹਾਂਜੀ, ਨਹੀਂ, ਇਹ ਕੋਠਾ ਜਿਹੜਾ ਇਹ ਨਹੀਂ ਹੈਗਾ ਜੀ ਉਦੋਂ ਦਾ, ਇਹ ਕੰਧ ਜਿਹੜੀ ਹੈ ਜੀ ਬਾਹਰੋਂ ਤੇ ਅੰਦਰੋਂ, ਹਾਂਜੀ ਇਹ ਉਦੋਂ ਦੀ ਹੈ ਜੀ।
ਹਾਂ, ਇਹ ਕੰਧ ਹੈ।
ਹਾਂਜੀ, ਇਹ ਸਨ ਉੱਨੀ ਸੌ ਪੱਚੀ।
ਅੱਛਾ ਅੱਛਾ, ਉੱਨੀ ਸੌ ਪੱਚੀ ਦੀ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਪੌੜੀਆਂ ਉੱਨੀ ਸੌ ਇਕੱਤੀ ਸਨ ਲਿਖਿਆ ਜਦੋਂ ਭਗਤ ਸਿੰਘ ਨੂੰ
ਹਾਂਜੀ, ਫਾਂਸੀ ਦਿੱਤੀ ਗਈ ਜੀ ਜਿਹੜੇ ਸਾਲ।
ਫਾਂਸੀ ਦਿੱਤੀ ਗਈ ਉੱਨੀ ਸੌ ਇਕੱਤੀ ਚ, ਉਦੋਂ ਦੀਆਂ ਪੌੜੀਆਂ ਉੱਤੇ ਸਨ ਲਿਖਿਆ ਸੀ।
ਹਾਂਜੀ ਹਾਂਜੀ ਹਾਂਜੀ, ਉੱਨੀ ਸੌ ਇਕੱਤੀ ਦੇ ਉਦੋਂ ਦੀਆਂ, ਹਾਂਜੀ ਪੌੜੀਆਂ ਸਥਾਪਿਤ ਜਿਹੜੀਆਂ ਉਸ ਸਾਲ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।